से जी <which> <Tower> ਇਸ ਜਿਹੜਾ ਧਰਮ ਦਾ ਮਸਲਾ ਹੈ ਦੱਸਵਾਜੋ ਕਿ ਹੁਣ ਜਿੱਤਾ ਉਹਨਾਂ ਨੇ ਕਿਹਾ ਵਾ ਚਰਚ ਛੜਕਾ ਲੱਗਿਆ ਪਾਣੀ ਜਿੱਤਾ ਪਰ ਰਨ ਲਗਾਏ ਸਾਰਿਆਂ ਨੂੰ ਜੈ ਬੀ ਸੀ ਕੀ ਔਰ ਜਿੰਨੇ ਵੀ ਚੈਨਲ ਸਾਡੇ 3-3 ਸਾਲ ਤੋਂ ਚੁੱਪ ਸਾਡੇ ਇੱਕ ਜਬਰ ਔਰ ਤੁਲਮਨੂ ਸਾਹਿਬ ਇਸ ਪ੍ਰੋਟੈਸਟ ਦੇ ਵਿੱਚ ਹਾਜ਼ਰ ਹੋਏ ਨੇ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਮੈਂ ਇਸ ਚੈਨਲਾਂ ਦੇ ਮਾਧਿਅਮ ਰਾਹੀਂ ਅੱਜ ਜਿਹੜਾ ਪ੍ਰੋਟੈਸਟ ਹੈ ਉਹਦੇ ਬਾਰੇ ਮੈਂ ਜਿਹੜਾ ਇਹ ਤੁਹਾਨੂੰ ਸਾਰੀ ਆਲ ਵਰਲਡ ਦੇ ਵਿੱਚ ਜਿਹੜੀ ਆਵਾਜ਼ ਜਾਣੀ ਹੈ ਉਹ ਮੈਂ ਦੱਸ ਦੇਣਾ ਚਾਹੁੰਦਾ ਹੈ ਵੀ ਇਹ ਪ੍ਰੋਟੈਸਟ ਕਰਨਾ ਸਾਡੀ ਕੋਈ ਮਨਛਾ ਨਹੀਂ ਸੀ ਕਿਉਂਕਿ ਕੁਝ ਗੈਂਗ ਜੋ ਬਲੈਕਮੇਲਰ ਨੇ ਬਹੁਤ ਵੱਡੇ ਪੱਧਰ ਤੇ ਔਰ ਸਾਜ਼ਿਸ਼ ਕਾਰ ਨੇ ਬਹੁਤ ਤਕੜੇ ਜਿਨ੍ਹਾਂ ਨੇ ਸਾਡੇ ਧਾਰਮਿਕ ਗੁਰੂ ਪ੍ਰੋਫੈਟ ਬਜਿੰਦਰ ਜੀ ਦੇ ਖਿਲਾਫ ਵੱਖ-ਵੱਖ ਤਰ੍ਹਾਂ ਦੀਆਂ ਅਸ਼ਲੀਲ ਔਰ ਬਦੀ ਸ਼ਬਦਾਵਲੀ ਵੀਡੀਓ ਕਲਿੱਪ ਬਣਾ ਬਣਾ ਕੇ ਔਰ ਉਹਨਾਂ ਦੀ ਫੋਟੋ ਨਾਲ ਜੋੜ ਕੇ ਉਹਨਾਂ ਦੇ ਪਰਿਵਾਰ ਦੀ ਨਿੱਜੀ ਜੀਵਨੀ ਤੇ ਜਿਹੜੇ ਅਟੈਕ ਕੀਤੇ ਗਏ ਜਿਸ ਤੇ ਬਿਆਹ ਤੇ ਸਾਡੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਜਲੰਧਰ ਰੂਲਰ ਜਿਨ੍ਹਾਂ ਨੇ ਬਹੁਤ ਹੀ ਇਹਨੂੰ ਜਿਹੜਾ ਇਥੇ ਉਪਰਾਲਾ ਕਰਕੇ ਬਹੁਤ ਸ਼ਕਤੀ ਦੇ ਨਾਲ ਇਮੀਡੀਏਟਲੀ ਜਿਹੜਾ ਪਰਚਾ ਔਰ ਵਿਜੇ ਮੈਨੂਅਲ ਔਰ ਚੰਦਰ ਤੇ ਕੀਤਾ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆਂ ਜਿੱਥੇ ਧੰਨਵਾਦ ਕਰਦੇ ਆਂ ਉੱਥੇ ਇਹ ਵੀ ਅਪੀਲ ਕਰਦੇ ਆਂ ਵੀ ਉਹ ਜਿਹੜਾ ਪਰਚਾ ਕੀਤਾ 14 ਦਸੰਬਰ ਦਾ ਪਰਚਾ ਹੋਇਆ ਅੱਜ ਦੇਖ ਲਓ ਕਿੰਨੇ ਦਿਨ ਹੋ ਗਏ ਇੱਕ ਬੰਦੇ ਨੇ ਜ਼ਮਾਨਤ ਕਰਵਾ ਲਈ मामला किसी का मामला 10 टुकका में पहला बोल चार्थ पार्थ चार्थ चार्थ पार्थ भी ਸਾਡੇ ਪ੍ਰੋਫਿਟ ਜੀ ਦੇ ਖਿਲਾਫ ਗੰਦੀਆਂ ਅਸ਼ਲੀਲ ਔਰ ਪੱਦੀਆਂ ਬੋਲੀ ਬੋਲ ਕੇ ਉਹਨਾਂ ਦੀ ਨਿੱਜੀ ਜੀਵਨੀ ਤੇ ਅਟੈਕ ਕਰਦੇ ਸੀ ਔਰ ਉਹਨਾਂ ਦੀ ਫੋਟੋ ਲਾਉਂਦੇ ਸੀ ਲੋਕਾਂ ਨਾਲ ਗੱਲਬਾਤ ਕੀਤੀ ਜਿਆਦਾ ਸੀ ਨਾ ਸਾਡੇ ਕੋਈ ਲਿੰਕ ਜਣੀ ਸੀ ਅਸੀਂ ਜਿਹੜਾ ਖੋਖ ਕੀਤੀ ਪਤਾ ਲੱਗਾ ਚੰਡੀਗੜ੍ਹ ਤੋਂ ਇੱਕ ਵਿਜੇ ਮੈਨੂਅਲ ਔਰ ਚੰਦਰ ਨਾਮ ਦਾ ਜਿਹੜਾ ਉਹਦਾ ਬੇਟਾ ਹੈ ਉਹ ਕਿਸੇ ਸਾਜ਼ਿਸ਼ ਕਰਤਾ ਦੇ ਬਹੁਤ ਵੱਡੇ ਔਰ ਬੜਾ ਵੱਡਾ ਗੈਂਗ ਹੈ ਜੋ ਬਲੈਕਮੇਲਰ ਨੇ ਜਿਨ੍ਹਾਂ ਨੇ ਇਹ ਜਿਹੜਾ ਕੰਮ ਕੀਤਾ ਔਰ ਉਦੋਂ ਜਲਦੀ ਕੋ ਕਰਕੇ ਉਹਨਾਂ ਦਾ ਪਤਾ ਕਰਕੇ ਅਸੀਂ ਐਸਐਸਬੀ ਸਾਹਿਬ ਕੋ ਅੱਗੇ ਬੇਨਤੀ ਕੀਤੀ ਕਮੇਟੀਆਂ ਉਹਨਾਂ ਨੂੰ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਉਹ ਕਹਿੰਦੇ ਸਾਨੂੰ ਕੁਝ ਪਤਾ ਹੀ ਨਹੀਂ ਇਸ ਮਾਮਲੇ ਦੇ ਬਾਰੇ ਵਿੱਚ ਵੀ ਦੇਖਦੇ ਚੀਂ ਦੇਖੋ ਸੰਗਤ ਜਿਹੜੀ ਹੈ ਸੰਗਤ ਦਾ ਜਿਹੜਾ ਹੈ ਬਾਕੀ ਕੰਮ ਲੀਡਰ ਕਰਦੇ ਹੁੰਦੇ ਆ ਸੰਗਤ ਨੂੰ ਇੰਨਾ ਪਤਾ ਵੀ ਪ੍ਰੋਪਰਟੀ ਦੀ ਜੋ ਬੇਸਤੀ ਕਰਨਾ ਹੈ ਕਿ ਉਹਦਾਂ ਚੱਲੇਗਾ ਤੁਹਾਡਾ ਮੈਂ ਸਾਰੀ ਗੱਲਾ ਦੱਸ ਦਿਆ ਪਹਿਲਾਂ ਜੀ ਹਾਂਜੀ ਜਿਹੜਾ ਉਹ ਐਸਐਸਬੀ ਸਾਹਿਬ ਨੇ ਪਰਚਾਇਤਾ ਲੇਕਿਨ ਨੀਚੇ ਵਾਲੇ ਪ੍ਰਸ਼ਾਸਨ ਨੇ ਕੋਈ ਪਰ ਮੈਂ ਕਾਰਵਾਜ ਦੀ ਟਿਲ ਵਰਤਨ ਕਰਕੇ ਇਹ ਨੋਬਤ ਆਈ ਇਹ ਜਿਹੜੀ ਨੋਬਤ ਛੱਡ ਕੇ ਇੱਥੇ ਆ ਜਾਣ ਜਿਹੜੀ ਨੋਬਤ ਆਈ ਉਹ ਨੋਬਤ ਇਸ ਕਰਕੇ ਆ ਗਈ ਉਹ ਨੋਬਤ ਉਹਨ ਕਰਕੇ ਅੱਜ ਜਿਹੜਾ ਪ੍ਰੋਟੈਸਟ ਚੱਲ ਰਿਹਾ ਉਹ ਇੱਕ ਬਹੁਤ ਵੱਡਾ ਗੈਂਗ ਆ ਔਰ ਗੈਂਗ ਦੇ ਵਿੱਚ ਜਿਹੜਾ ਉਹ ਉੱਪਰਲੇ ਉਹ ਲੋਕ ਉਹ ਰਲੇ ਹੋਏ ਲੋਕ ਨੇ ਇਸ ਕਰਕੇ ਉਹਨਾਂ ਦੇ ਨਾਲ ਸਾਡੀ ਚਰਚ ਦੇ ਵਿੱਚ ਕੋਈ ਸੇਵਾ ਕਰਦੇ ਸੀ ਲੋਕ ਉਹਨਾਂ ਨੂੰ ਜਦੋਂ ਚੋਰੀ ਦੇ ਇਲਜ਼ਾਮ ਹੋਰ ਉਹਨਾਂ ਦੇ ਗੰਦੇ ਕਰਤਾਰ ਤੋਂ ਉਹਨਾਂ ਨੂੰ ਕੱਢਿਆ ਗਿਆ ਜੀ ਉਹਨਾਂ ਨੂੰ ਨਾਲ ਮਿਲਾ ਕੇ ਉਹਨਾਂ ਕੋਲ ਉਹਨਾਂ ਨੂੰ ਹਾਇਰ ਕਰਕੇ ਉਸ ਗਰੁੱਪ ਵਿੱਚ ਸ਼ਾਮਲ ਕਰਕੇ ਔਰ ਉਹਨਾਂ ਨੂੰ ਸ਼ਾਮਲ ਕਰਕੇ ਉਹਨਾਂ ਕੋਲ ਇੱਕ ਝੂਠੀ ਇਲਜ਼ਾਮ ਲਗਵਾ ਕੇ ਪ੍ਰੋਫੈਟ ਜੀ ਔਰ ਮੇਰੇ ਤੇ ਇੱਕ ਝੂਠੀ ਦਰਖਾਸਤ ਦੇ ਕੇ ਕਾਰਵਾਈ ਕਰਵਾਈ ਜਿਹੜੇ ਕਪੂਰਥਲੇ ਵਿੱਚ ਕਪੂਰਥਲੇ ਦੇ ਵਿੱਚ ਜੀ ਔਰ ਜਲਦੀਪ ਪਰਮੇਸ਼ਰ ਜੇ ਉਹਨੂੰ ਗ੍ਰਿਫਤਾਰ ਕੀਤਾ ਹੁੰਦਾ ਤੇ ਮੇਰਾ ਖਿਆਲ ਹੈ ਵੀ ਉਹਦੇ ਗੱਲ 'ਚ ਪਤਾ ਪਿਆ ਹੁੰਦਾ ਤੇ ਅੱਜ ਇਹ ਨੋਪਤਨਾ ਹੋਉਂਦੀ ਕਿਉਂਕਿ ਇੱਕ ਭਗੋੜਾ ਬੰਦਾ ਉਹਨੂੰ ਗ੍ਰਿਫਤਾਰ ਨਹੀਂ ਕਰ ਰਿਹਾ ਦਿਨ ਬੇ ਦਿਨ ਅੱਜ ਤਿੰਨਾ ਮਹੀਨਿਆਂ ਦੇ ਵਿੱਚ ਮੇਰਾ ਖਿਆਲ ਉਹਨੇ 200 ਵੀਡੀਓ ਪਾਈ ਹੋਏਗੀ ਜਿਹੜੀ ਮਹਿਲਾ ਵੱਲੋਂ ਰੋਪ ਲਗਾਇਆ ਕਿ ਉਹ ਚਰਚ ਬਚਾਉਂਦੀ ਸੀ ਕੋਈ 3 ਸਾਲ ਹੋ ਗਿਆ ਉਸ ਤੋਂ ਪਹਿਲਾਂ ਹੁੰਦੀ ਸੀ ਉਹ 3 ਸਾਲ ਬਾਅਦ ਰੋਪ ਲਗਾ ਰਹੀ ਆ ਉਹ ਰੋਪ ਬਿਲਕੁਲ ਬੇਬੁਨਿਆਦ ਨੇ ਔਰ ਦੇਖੋ ਰੋਪ ਲਗਾਉਣਾ ਲਾ ਦੇਣਾ ਲੇਕਿਨ ਉਹਨੂੰ ਜਸਟੀਫਾਈ ਕਰਨਾ ਬਹੁਤ ਔਖਾ ਹੈ ਜਸਟੀਫਾਈ ਕਰਨਾ ਪੜੇਗਾ ਔਰ ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਇਹ ਵੀ ਮੰਗ ਕਰਦੇ ਆਂ ਵੀ ਉਹਦੇ ਕੋ ਐਵੀਡੈਂਸ ਲਈ ਜਾਵੇ ਔਰ ਉਹਦੇ ਕੋ ਪੱਕੇ ਸਬੂਤ ਲੈ ਜਾਣ ਨਹੀਂ ਤਾਂ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜਾ ਹੈ ਪ੍ਰੋਟੈਸਟ ਕਰਾਂਗੇ ਉਹਨੇ ਅਗਲੇ ਜਿਹੜਾ ਪ੍ਰਦਰਸ਼ਨ ਕਿੱਥੇ ਚੱਲੇਗਾ ਸਾਡੀ ਮੰਗ ਵੀ ਇਹ ਜਿਹੜੇ ਗ੍ਰਿਫਤਾਰ ਕੀਤੇ ਜਾਣ ਔਰ ਜਿਹੜੀ ਪੈਡਾ ਲੋ ਦਰਖਾਸਤ ਜਿਹੜੀ 16 ਦਸੰਬਰ ਅ ਫਰਵਿ ਨੂੰ ਦਰਖਾਸਤ ਦਿੱਤੀ ਗਈ ਹੈ ਸੌਰੀ ਉਹ ਦਰਖਾਸਤ ਜਿਹੜੀਆਂ ਲੜਕੀਆਂ ਵੱਲੋਂ ਦਿੱਤੀ ਗਈ ਸੀ ਜਿਹੜੀ ਚੋਰੀ ਹੋਈ ਸੀ ਸਾਡੀ ਚਰਚ ਦੇ ਵਿੱਚ ਉਹ ਇਹਦੇ ਸ਼ਾਮਲ ਸੀਗੀ ਔਰ 16 ਤਰੀਕ ਦੀ ਦਰਖਾਸਤ ਤੇ ਕਾਰਵਾਈ ਕੋਈ ਨਹੀਂ ਹੋਈ ਇੱਕ ਲੜਕੀ ਔਰ ਇਹਦੀ ਮਾਂ ਦੋਗੇ ਇੱਥੇ ਮੈਂਬਰ ਸੀ ਸਾਡੇ ਉਹ ਸਿਮਰਨ ਕੌਰ ਔਰ ਅੰਚੂ ਇਹ ਕੌਣ ਹੈ ਜਿਨ੍ਹਾਂ ਨੇ ਜਿਨ੍ਹਾਂ ਨੇ ਦਰਖਾਸਤ ਦਿੱਤੀ ਪ੍ਰੋਪਰਟੀ ਦੇ ਖਿਲਾਫ ਔਰ ਕਾਰਵਾਈ ਕਰਵਾਈ ਹੈ ਅੱਛਾ ਜੀ ਇਹ ਲੜਕੀ ਨੂੰ ਜਦੋਂ ਇੱਥੋਂ ਕੱਢਿਆ ਗਿਆ ਇਹਦੇ ਕਿਰਦਾਰ ਤੋਂ ਕਰਤਾਰ ਜੀ ਮੇਕੋ ਅਸੀਂ 3 ਪੜਾਣ ਵਾਲੇ ਆ ਮੈਂ ਕਿਸੇ ਦੇ ਚਿੱਕੜ ਨਹੀਂ ਛਾਲਣਾ ਚਾਹੁੰਦਾ ਤੁਸੀਂ ਇਹ ਗੱਲ ਨੂੰ ਸਮਝ ਜਾਂਦੇ ਹੋ ਮੈਂ ਗੱਲ ਕਰ ਰਿਹਾ ਕਰਤਾਰ ਦੀ ਉਹ ਕਰਤਾਰ ਤੋਂ ਅਸੀਂ ਆਪਣੇ ਚਰਚ ਨੂੰ ਕਿਉਂਕਿ ਸਾਫ਼ ਸਫ਼ਾ ਰੱਖਦੇ ਹੋਏ ਇਹਨਾਂ ਨੂੰ ਇੱਥੋਂ ਕੱਢ ਦਿੱਤਾ ਅੱਜ 3 ਸਾਲਾਂ ਬਾਅਦ ਉਸ ਗਰੁੱਪ ਗੈਂਗ ਨਾਲ ਮਿਲ ਕੇ ਇੱਕ ਝੂਠੀਆਂ ਦਰਖਾਸਤਾਂ ਦੇ ਕੇ ਇਹ ਕਾਰਵਾਈ ਕਰਵਾ ਰਹੇ ਨੇ ਜੀ ਮੇਰਾ ਕੰਮ ਹੈ ਔਰ ਸਾਡਾ ਇਹਨਾਂ ਨਾਲ ਕੋਈ ਲੈਣ ਦੇ ਨਹੀਂ ਕੋਈ ਇਹਨਾਂ ਨਾਲ ਸਾਡਾ ਮੇਲਜੋਲ ਨਹੀਂ ਔਰ ਮੈਂ ਇਸ ਲੜਕੀ ਦੇ ਮਾਂ ਦੇ ਕਹਿਣ ਤੇ ਇਹਦੇ ਕਰ ਗਿਆ ਔਰ ਮੈਨੂੰ ਬੁਲਾਇਆ ਔਰ ਬੁਲਾ ਕੇ ਕਹਿੰਦੀ ਵੀ ਤੁਸੀਂ ਇਹਨਾਂ ਨਾਲ ਜਿਸ ਤਰ੍ਹਾਂ ਵੀ ਆਪ ਸੈਟਲਮੈਂਟ ਫਲਾਨ ਟੀਂਗਾ ਇੰਨਾ ਪੈਸਾ ਦੇ ਦਿਓ ਉਹ ਕਰ ਦਿਓ ਮੈਂ ਕਿਹਾ ਸ਼ਟ ਅਪ ਮੋਟ ਕੇ ਆ ਗਿਆ ਔਰ ਆਉਣ ਤੋਂ ਬਾਅਦ ਜਿਹੜੀ ਇਹਨਾਂ ਪੁਲਿਸ ਕਾਰਵਾਈ ਕਰਵਾਈ ਪੈਸੇ ਨਹੀਂ ਮੰਗੀ ਸੀ ਇਹਨਾਂ ਹਾਂਜੀ ਉਹਨਾਂ ਮੈਨੂੰ ਪੈਸੇ ਨਹੀਂ ਮੰਗਟਾ ਦੇ ਕੋਈ ਇਹਦਾ ਐਵੀਡੈਂਸ ਹੈ ਐਵੀਡੈਂਸ ਮੈਂ ਖੋਦੇ ਹਾਂ ਮੈਂ ਖੋਦੇ ਆਈ ਵਿਟਨੈਸ ਮੈਂ ਕਰ ਗਿਆ ਸੀ ਉਹਦੇ ਮੈਨੂੰ ਬੁਲਾਇਆ ਸੀ ਕਿਉਂਕਿ ਮੇਰੇ ਨਾਲ ਅਛਰ ਰਿਲੇਸ਼ਨ ਸੀ ਉਹਨਾਂ ਦੇ ਮੇਰੀ ਭੈਣ ਆ ਲੇਕਿਨ ਉਹਨੂੰ ਇਹ ਨਹੀਂ ਸੀ ਕਰਨਾ ਚਾਹੀਦਾ ਮਨਦੀਪ ਭਾਈ ਮੈਂ ਅੱਜ ਵੀ ਧੀਆ ਪੜਾਂ ਦੀ ਇਤ ਕਰਦਾ ਹੁਣ ਅਗਲੀ ਰਣਨੀਤੀ ਅਗਲੀ ਰਣਨੀਤੀ ਇਹ ਹੈ ਜੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਮੈਨੂੰ ਪੁਲਿਸ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਐਸਐਸਪੀ ਸਾਹਿਬ ਨੇ ਕਿ ਅਸੀਂ ਜਲਦੀ ਉਹਦਾ ਵਾਰੰਟ ਲੈ ਲਿਆ ਅਸੀਂ ਉਹਨੂੰ ਗ੍ਰਿਫਤਾਰ ਕਰਕੇ ਲੈ ਕੇ ਆਵਾਂਗੇ ਔਰ ਮੈਂ ਜਿੰਨੀਆਂ ਜਥੇ ਬੰਦੀਆਂ ਬਾਹਰ ਆਈਆਂ ਸਾਰੇ ਜਥੇ ਬੰਦੀਆਂ ਨਾਲ ਬੈਗ ਗੱਲ ਕਰਦਾ ਔਰ ਮੈਂ ਦੇਖੋ ਐਸਐਸਪੀ ਸਾਹਿਬ ਦਾ ਬਹੁਤ ਸਤਿਕਾਰ ਕਰਦਾ ਮੇਰੇ ਭਰਾ ਨੇ ਔਰ ਟਿਲੋਸਾ ਵੀ ਬਹੁਤ ਸਤਿਕਾਰਯੋਗ ਨੇ ਸਾਡੇ ਕਿਉਂਕਿ ਸਾਡੀ ਗੱਲ ਸੁਣਦੇ ਨੇ ਸਾਡੀ ਫਰਿਆਦ ਸੁਣਦੇ ਨੇ ਮੈਨੂੰ ਉਹਨਾਂ ਦੇ ਕੋਈ ਗਲ ਨਹੀਂ ਹੈ ਲੇਕਿਨ نیچے ਵਾਲੇ ਪ੍ਰਸ਼ਾਸਨ ਨੇ ਜਿਹੜਾ ਹੈ ਉਹ ਜਿਹੜੀ ਕੁਤਾਈ ਕੀਤੀ ਹੈ ਉਹਦਾ ਜਿਹੜਾ ਸਾਨੂੰ ਰਿਜ਼ਲਟ ਪੁਕਤਣਾ ਪਿਆ ਰਿਹਾ ਸਰ ਇਹ ਪ੍ਰੋਟੈਸਟ ਚੱਲੇਗਾ ਠੀਕ ਹੈ ਠੀਕ ਹੈ